ਤੁਮਾਰੇ ਲੇਖੇ, ਇਹ ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ। ਹਮ ਸਰ ਦੀਨ ਦਿਆਲ ਨ ਤੁਮ ਸਰ, ਹਮ ਸਰ ਦੀਨ ਦਿਆਲ ਨ ਤੁਮ ਸਰ। ਅਬ ਪਤੀਅਰ ਕਿਆ ਕੀਜੈ, ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ, ਇਹ ਜਨਮ ਤੁਮਾਰੇ ਲੇਖੇ, ਲੇਖੇ। ਬਚਨੀ ਤੋਰ ਮੋਰ ਮਨ ਮਾਨੋ, ਬਚਨੀ ਤੋਰ ਮੋਰ ਮਨ ਮਾਨੋ, ਬਚਨੀ ਤੋਰ ਮੋਰ ਮਨ ਮਾਨੋ। ਜਨ ਕੋ ਪੂਰਬ ਕੀਜੈ, ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ, ਇਹ ਜਨਮ ਤੁਮਾਰੇ ਲੇਖੇ, ਲੇਖੇ। ਬਲ ਬਲ ਜਾਉ ਰਮਈਆ ਕਾਰਣੇ, ਬਲ ਬਲ ਜਾਉ ਰਮਈਆ ਕਾਰਣੇ, ਬਲ ਬਲ ਜਾਉ ਰਮਈਆ ਕਾਰਣੇ। ਕਾਰਨ ਕਬਣੀਆਂ ਬੋਲ, ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ, ਇਹ ਜਨਮ ਤੁਮਾਰੇ ਲੇਖੇ, ਲੇਖੇ। ਬਹੁਤ ਜਨਮ ਵਿਛੜੇ ਥੇ ਮਾਧੋ, ਬਹੁਤ ਜਨਮ ਵਿਛੜੇ ਥੇ ਮਾਧੋ, ਬਹੁਤ ਜਨਮ ਵਿਛੜੇ ਥੇ ਮਾਧੋ।
ਇਹ ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ, ਇਹ ਜਨਮ ਤੁਮਾਰੇ ਲੇਖੇ, ਲੇਖੇ। ਕਹਿ ਰਵਿਦਾਸ ਆਸ ਲਗ ਜੀਉ, ਕਹਿ ਰਵਿਦਾਸ ਆਸ ਲਗ ਜੀਉ, ਕਹਿ ਰਵਿਦਾਸ ਆਸ ਲਗ ਜੀਉ, ਚਿਰ ਕੋ ਦਰਸ਼ਨ ਦੇਖੇ, ਜਨਮ ਤੁਮਾਰੇ ਲੇਖੇ, ਇਹ ਜਨਮ ਤੁਮਾਰੇ ਲੇਖੇ, ਇਹ ਜਨਮ ਤੁਮਾਰੇ ਲੇਖੇ, ਇਹ ਜਨਮ ਤੁਮਾਰੇ ਲੇਖੇ, ਇਹ ਜਨਮ ਤੁਮਾਰੇ ਲੇਖੇ। ਪਾਵਨ ਤੇ ਪਵਿੱਤਰ ਅੰਮ੍ਰਿਤ ਬਾਣੀ ਦੀ ਗੋਦ ਦਾ ਨਿੱਘ ਮਾਣ ਰਹੀ ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਇਹ ਜਨਮ ਤੁਮਾਰੇ ਲੇਖੇ, ਇਹ ਜਨਮ ਤੁਮਾਰੇ ਲੇਖੇ, ਇਹ ਸ਼ਬਦ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ, ਦੁਖੀਆਂ ਤੇ ਗਰੀਬਾਂ ਦੇ ਰਹਿਬਰ, ਦੱਬੀ ਹੋਈ ਕੁਚਲੀ ਹੋਈ ਕੌਮ ਦੇ ਅੰਨਦਾਤਾ, ਇਨਕਲਾਬੀ ਰਹਿਬਰ ਜਗਤ ਗੁਰੂ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਉਚਾਰਿਆ ਹੋਇਆ ਸ਼ਬਦ ਹੈ। ਇਹ ਸ਼ਬਦ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚ ਵੀ ਦਰਜ ਹੈ ਤੇ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਦੇ ਵਿੱਚ ਵੀ ਦਰਜ ਹੈ। ਆਓ, ਅੱਜ ਆਪਾਂ ਸਾਰੇ ਬੜੇ ਧੰਨਾਂ ਦੇ ਯੋਗ ਹਾਂ ਕਿ ਅੱਜ ਆਪਾਂ ਬਾਬਾ ਫੂਲਦਾਸ ਜੀ ਮਹਾਰਾਜ ਚਹੇੜੂ ਵਾਲੀ ਸੱਚੀ ਸਰਕਾਰ, ਉਹਨਾਂ ਦੇ ਗੁਰੂ ਘਰ ਦੇ ਵਿੱਚ ਸਾਰੇ ਅੱਜ ਆਪਾਂ ਸਤਿਗੁਰੂ ਮਹਾਰਾਜ ਨੂੰ ਨਤਮਸਤਕ ਹੋਣ ਦੇ ਲਈ ਆਏ ਹਾਂ। ਆਓ, ਸਭ ਤੋਂ ਪਹਿਲਾਂ ਰਸਨਾ ਨੂੰ ਪਵਿੱਤਰ ਕਰੀਏ। ਜਿੰਨੇ ਵੀ ਇੱਥੇ ਬੈਠੇ ਹੋ, ਸਭ ਭਾਈ, ਮਾਈ ਭਾਈ ਨੂੰ ਬੇਨਤੀ ਹੈ ਕਿ ਭਾਈ ਕੋਈ ਵੀ ਜੀਵ ਇਸ ਸ਼ਬਦ ਤੋਂ ਬੇਮੁਖ ਨਾ ਰਹਿ ਜਾਵੇ, ਕੋਈ ਵੀ ਪ੍ਰਾਣੀ ਇਸ ਸ਼ਬਦ ਤੋਂ ਵਾਂਝਾ ਨਾ ਰਹਿ ਜਾਵੇ। ਸਭ ਨੂੰ ਬੇਨਤੀ ਹੈ ਕਿ ਭਾਈ ਰਸਨਾ ਨੂੰ ਪਵਿੱਤਰ ਕਰਨਾ ਮੇਰੇ ਨਾਲ, ਕਿ ਗੱਜ ਕੇ ਸਾਰਿਆਂ ਨੇ ਮੇਰੇ ਨਾਲ ਬੋਲਣਾ ਕੀ? ਇਹ ਜਨਮ ਤੁਮਾਰੇ ਲੇਖੇ, ਇਹ ਜਨਮ ਤੁਮਾਰੇ ਲੇਖੇ, ਜਿਹਨੂੰ ਮਹਾਰਾਜ ਨੇ ਜ਼ਬਾਨ ਬਖਸ਼ੀ ਹੈ, ਉਹ ਇਹ ਸ਼ਬਦ ਜ਼ਰੂਰ ਬੋਲੇਗਾ। ਮੈਂ ਬਾਰ-ਬਾਰ ਬੇਨਤੀ ਕਰਾਂਗਾ ਤਾਂ ਬਹੁਤ ਉਹ ਗਲਤ ਲੱਗੇਗਾ। ਸਭ ਨੂੰ ਬੇਨਤੀ ਹੈ ਭਾਈ, ਇਹ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਮੰਨਣ ਵਾਲੀ ਗੁਰੂ ਲੇਵਾ ਸਾਧ ਸੰਗਤ ਸਭ ਨੂੰ ਬੇਨਤੀ ਹੈ। ਇਹ ਜਨਮ ਤੁਮਾਰੇ ਲੇਖੇ, ਇਹ ਜਨਮ ਤੁਮਾਰੇ ਲੇਖੇ, ਇਹ ਜਨਮ ਤੁਮਾਰੇ ਲੇਖੇ, ਇਹ ਜਨਮ ਤੁਮਾਰੇ ਲੇਖੇ। ਜੈ ਗੁਰਦੇਵ, ਜੈ ਗੁਰਦੇਵ, ਧੰਨ ਗੁਰਦੇਵ, ਧੰਨ ਗੁਰਦੇਵ। ਜੈ ਗੁਰਦੇਵ, ਜੈ ਗੁਰਦੇਵ, ਧੰਨ ਗੁਰਦੇਵ, ਧੰਨ ਗੁਰਦੇਵ। ਸਤਨਾਮ, ਸਤਨਾਮ, ਸਤਨਾਮ ਜੀ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਸਤਨਾਮ, ਸਤਨਾਮ, ਸਤਨਾਮ ਜੀ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਇਹ ਜਨਮ ਤੁਮਾਰੇ ਲੇਖੇ, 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 ਇਹ ਜਨਮ ਤੁਮਾਰੇ ਲੇਖੇ। ਜੈ ਬਾਬਾ। ਸ਼ੁਕਰੀਆ ਜੀ, ਮਿਹਰਬਾਨੀ। ਕਰਨ ਕਲੋਲਾਂ ਚੰਦ ਸ਼ੇਰਾਂ ਦੀਆਂ ਡਾਰਾਂ ਤੇ, ਫਿਰ ਪੈ ਜਾਂਦਾ ਏ ਭਾਰੂ ਸਮੇਂ ਦੀਆਂ। ਹਾਏ ਆਪਣੇ ਰਸਤੇ ਵਿੱਚੋਂ ਰੋੜਾ, ਹਾਏ ਆਪਣੇ ਰਸਤੇ ਵਿੱਚੋਂ ਰੋੜਾ, ਪਰ ਹਟਾਉਣ ਲਈ ਬਾਬਾ ਸਾਹਿਬ ਸੂਰਮਾ ਪਿਆ, ਓਏ ਬਾਬਾ ਸਾਹਿਬ ਸੂਰਮਾ ਪਿਆ ਲਾਉਣ ਲਈ।
ਜਿਹੜਾ ਸਾਨੂੰ ਫੜ ਲੋ ਭਰਮ ਹੈ ਨੇ ਨਾ ਕਾਨੂੰ, ਆ ਬਾਲਣ ਵਾਲੇ ਬਾਲ ਦਿੰਦੇ। ਜਿਹੜਾ ਸਾਨੂੰ ਫੜ ਲੋ ਭਰਮ ਹੈ ਨੇ ਨਾ ਕਾਨੂੰ, ਆ ਬਾਲਣ ਵਾਲੇ ਬਾਲ ਦਿੰਦੇ ਨੇ ਸ੍ਰੀ। ਆਏ ਲਿਖੇ ਰੰਧਾਵੇ ਵਾਲਾ ਰਤੂ, ਲਿਖੇ ਰੰਧਾਵੇ ਵਾਲਾ ਰਤੂ, ਮਿਸ਼ਨ ਵਧਾਉਣ ਲਈ। ਕੰਨਿਆਂ ਕੋਲੋਂ ਗੁਲਾਮੀ ਲਾਹੁਣ ਲਈ, ਓ ਬਾਬਾ ਸਾਹਿਬ ਸੂਰਮਾ ਪਿਆ, ਓ ਬਾਬਾ ਸਾਹਿਬ ਸੂਰਮਾ ਪਿਆ। ਆਇਆ ਸੁਪਨਾ ਕਾਂਸ਼ੀ ਦੇ ਵਿੱਚ ਘੁੰਮਦਾ, ਗੁਰੂ ਨਗਰੀ ਦੀ ਧੂੜ ਚੁੱਕ ਚੁੰਮਦਾ। ਆਇਆ ਸੁਪਨਾ ਕਾਂਸ਼ੀ ਦੇ ਵਿੱਚ ਘੁੰਮਦਾ, ਗੁਰੂ ਨਗਰੀ ਦੀ ਧੂੜ ਚੁੱਕ ਚੁੰਮਦਾ। ਅੱਡ ਸੁਣੀਦਾ ਮੈਂ ਬੈਠਾ ਪਰਦੇਸ ਚ, ਮਰਨ ਬਣੀ ਕਦੋਂ ਮਜਬੂਰੀਆਂ। ਦਿਲ ਕਰਦਾ ਸਦਾ ਵੀ ਅਸੀਂ ਜਾਣ ਨੂੰ, ਦਿਲ ਕਰਦਾ ਸਦਾ ਵੀ ਅਸੀਂ ਜਾਣ ਨੂੰ, ਦਿਲ ਕਰਦਾ ਸਦਾ ਵੀ ਅਸੀਂ ਜਾਣ ਨੂੰ, ਸਾਨੂੰ ਮਜਬੂਰੀਆਂ। ਹੁੰਦ ਹੁੰਦ ਦਾਨਦਾਰੀ ਮਰ ਜਾਂਦੇ, ਜਿਨ੍ਹਾਂ ਕਿਦੀ ਉਧਾਰ ਕਰੇ ਆਂਦੇ, ਜੱਟ ਨਿਤ ਹੀ ਦੀਦਾਰ ਕਰੇ ਆਂਦੇ, ਜੱਟ ਨਿਤ ਹੀ ਦੀਦਾਰ ਕਰੇ ਆਂਦੇ। ਹੁੰਦ ਹੁੰਦ ਦੀ ਉਦਾਰੀ ਮਰ ਜਾਂਦੇ, ਜੱਟ ਨਿਤ ਹੀ ਉਦਾਰੀ ਮਾਰ ਆਂਦੇ, ਜੱਟ ਨਿਤ ਹੀ ਉਦਾਰੀ ਮਾਰ ਆਂਦੇ। ਫਗਵਾੜੇ ਵਾਲਾ, ਫਗਵਾੜੇ ਵਾਲਾ, ਫਗਵਾੜੇ ਵਾਲਾ ਪਾਣੀ ਮੰਗੇ ਮਾਫੀਆਂ, ਅਗਰੀ ਜੱਟ ਦੀਆਂ ਸੱਤ ਪੁੱਤ ਸੂਰੀਆਂ ਸੂਰੀਆਂ। ਦਿਲ ਕਰਦਾ ਸਦਾ ਵੀ ਅਸੀਂ ਜਾਣ ਨੂੰ, ਦਿਲ ਕਰਦਾ ਸਦਾ ਵੀ ਅਸੀਂ ਜਾਣ ਨੂੰ।
ਸਭ ਤੋਂ ਪਹਿਲਾਂ ਅਸੀਂ ਆਪਣਾ ਰਿਜ਼ਲਟ ਦੱਸਾਂਗੇ, ਜਿਹੜਾ ਕਿ ਆਵਾਜ਼ੇ ਕੌਮ ਸੰਤ ਕ੍ਰਿਸ਼ਨ ਨਾਥ ਮਹਾਰਾਜ ਜੀ ਦੀ ਰਹਿਨੁਮਾਈ ਹੇਠ ਟਿਊਸ਼ਨ ਸੈਂਟਰ ਚੱਲ ਰਿਹਾ ਆ। ਸੋ ਸਾਡੇ ਜਿਹੜਾ ਬੱਚਿਆਂ ਦਾ ਰਿਜ਼ਲਟ ਆ, ਬਹੁਤ ਹੀ ਸ਼ਾਨਦਾਰ ਆਇਆ। 8th ਤੋਂ ਲੈ ਕੇ 10th ਦਾ ਰਿਜ਼ਲਟ ਜਿਹੜਾ ਬੋਰਡ ਦੀਆਂ ਕਲਾਸਿਸ ਦਾ, ਉਸ ਤੋਂ ਬਾਅਦ ਜਿਹੜਾ ਮਹਾਰਾਜ ਜੀ ਦੁਆਰਾ ਸਕੂਲ ਚਲਾਇਆ ਜਾ ਰਿਹਾ ਜੈਤੇ ਵਾਲੀ ਸਕੂਲ, ਉਹਦੀਆਂ ਜਿਹੜੀਆਂ ਬੋਰਡ ਦੀਆਂ ਕਲਾਸਿਸ ਆ, ਉਹਨਾਂ ਦਾ ਰਿਜ਼ਲਟ ਵੀ ਬਹੁਤ ਸ਼ਾਨਦਾਰ ਆਇਆ। ਉਹਨਾਂ ਨੂੰ ਵੀ ਅਸੀਂ ਤਹਿ ਦਿਲੋਂ ਕੰਗ੍ਰੈਚੁਲੇਟ ਕਰਦੇ ਹਾਂ ਪੂਰੇ ਸਟਾਫ ਨੂੰ। ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਜਿਹੜਾ ਸਾਡਾ ਪਹਿਲਾ ਸਮਾਂ ਸੀਗਾ, ਮਤਲਬ ਮਨੂ ਸਮ੍ਰਿਤੀ ਦਾ ਜੋ ਸਮਾਂ ਸੀਗਾ, ਅਸੀਂ ਉਹਨਾਂ ਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਆ ਕਿ ਮਨੂ ਸਮ੍ਰਿਤੀ ਦੇ ਟਾਈਮ ਦੇ ਵਿੱਚ ਜਿਹੜੀਆਂ ਸਾਡੀ ਲੇਡੀਜ਼ ਦੀ ਕੰਡੀਸ਼ਨ ਸੀਗੀ, ਉਹ ਕਿਸ ਤਰ੍ਹਾਂ ਦੀ ਦਸ਼ਾ ਸੀਗੀ ਤੇ ਉਸ ਟਾਈਮ ਤੇ ਜਿਹੜੇ ਸਾਡੀਆਂ ਲੋ ਕਾਸਟ ਸੀਗੀਆਂ, ਸ਼ਡਿਊਲ ਕਾਸਟ ਸੀ, ਉਹਨਾਂ ਦੇ ਨਾਲ ਕਿੱਦਾਂ ਦਾ ਵਤੀਰਾ ਕੀਤਾ ਜਾਂਦਾ ਸੀ। ਉਸ ਤੋਂ ਬਾਅਦ ਜਿਹੜੀ ਮਨੂ ਸਮ੍ਰਿਤੀ ਆ, ਬਾਬਾ ਸਾਹਿਬ ਨੇ 1927 ਦੇ ਵਿੱਚ ਉਹਨੂੰ ਬਰਨ ਕੀਤਾ, ਉਹਨੂੰ ਜਲਾਇਆ। ਉਸ ਤੋਂ ਬਾਅਦ ਜਿਹੜਾ ਆ ਸਾਡਾ ਸੰਵਿਧਾਨ ਲਾਗੂ ਹੋਇਆ ਤੇ ਸੰਵਿਧਾਨ ਤੋਂ ਬਾਅਦ ਸਾਡੇ ਜੋ ਸਮਾਜ ਦੀ ਦਸ਼ਾ ਸੁਧਰੀ ਹੈ ਤੇ ਉਸ ਤੋਂ ਬਾਅਦ ਜੋ ਔਰਤਾਂ ਦੀ ਦਸ਼ਾ ਸੁਧਰੀ ਆ, ਉਹ ਤੁਸੀਂ ਖੁਦ ਦੇਖ ਸਕਦੇ ਆ। 1927 ਨੂੰ ਹੀ ਸਾਨੂੰ ਜਿਹੜਾ ਮਨੂ ਸਮ੍ਰਿਤੀ ਜਲਾਉਣ ਤੋਂ ਬਾਅਦ ਆ, ਉਹ ਪਾਣੀ ਪੀਣ ਦਾ ਅਧਿਕਾਰ 20 ਮਾਰਚ ਨੂੰ ਜਿਹੜਾ ਮਿਲਿਆ ਸੀਗਾ। ਤੇ ਉਸ ਤੋਂ ਬਾਅਦ ਅਸੀਂ ਜਿਹੜੀਆਂ ਬਾਬਾ ਸਾਹਿਬ ਦੀਆਂ ਕੋਟੇਸ਼ਨ ਆ, ਮਾਤਾ ਸਾਵਿਤਰੀ ਫੂਲੇ ਜੀ ਦੀਆਂ, ਜੋਤੀ ਰਾਓ ਫੂਲੇ ਦੀਆਂ ਅਤੇ ਕਾਂਸ਼ੀ ਰਾਮ ਜੀ, ਆਪਣੇ ਸਮਾਜ ਨੂੰ ਇੱਕ ਸੁਨੇਹਾ ਦੇਣਾ ਚਾਹੁੰਦੇ ਆ ਕਿ ਜੋ ਸਾਡੇ ਰਹਿਬਰਾਂ ਨੇ ਕੀਤਾ ਆ, ਉਹਨੂੰ ਅਸੀਂ ਜ਼ਰੂਰ ਮਤਲਬ ਉਹਨਾਂ ਦੇ ਲੇਖੇ ਲਾਈਏ ਤੇ ਉਹਨਾਂ ਦੇ ਕਦਮਾਂ ਤੇ ਚੱਲੀਏ। ਇੱਕ ਰੀਸੈਂਟਲੀ ਜਿਹੜੇ ਚਾਂਸ ਹੋਏ ਸੀਗੇ, ਅੰਮ੍ਰਿਤਸਰ ਦੇ ਵਿੱਚ ਬਾਬਾ ਸਾਹਿਬ ਦਾ ਜਿਹੜਾ ਸਟੈਚੂ ਆ, ਉਹਨੂੰ ਸਮੈਸ਼ ਕੀਤਾ ਗਿਆ ਸੀ, ਉਹਨੂੰ ਤੋੜਿਆ ਗਿਆ ਸੀਗਾ ਤੇ ਰੀਸੈਂਟਲੀ ਹੁਣ ਫਿਲੌਰ ਦੇ ਵਿੱਚ ਜਿਹੜਾ ਕੀਤਾ ਗਿਆ ਸੀ, ਉਹ ਵੀ ਅਸੀਂ ਇੱਕ ਮੈਸੇਜ ਕਨਵੇ ਕਰਨਾ ਚਾਹੁੰਦੇ ਆ ਕਿ ਜੇ ਉਹਨਾਂ ਨੂੰ ਇੱਕ ਬੁੱਤ ਤੋਂ ਇੰਨੀ ਤਕਲੀਫ ਹੋ ਰਹੀ ਆ, ਮਤਲਬ ਉਹਨਾਂ ਨੂੰ ਦੇਖੋ ਸੰਵਿਧਾਨ ਤੋਂ ਉਹਨਾਂ ਨੂੰ ਕਿੰਨੀ ਪ੍ਰੋਬਲਮ ਹੋਏਗੀ, ਉਹਦੇ ਵਿੱਚ ਸਾਡੀਆਂ ਕਾਸਟ ਨੂੰ ਜੋ ਰਾਖਵਾਂਕਰਨ ਮਿਲਿਆ ਆ, ਸਾਰੀਆਂ ਚੀਜ਼ਾਂ ਜਿਹੜੀਆਂ ਦੁਬਾਰਾ ਤੋਂ ਮੁੜ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਜੋ ਮਨੂ ਸਮ੍ਰਿਤੀ ਦਾ ਟਾਈਮ ਹੈ, ਉਹਨੂੰ ਦੁਬਾਰਾ ਲਿਆਂਦਾ ਜਾਵੇ। ਅਸੀਂ ਸਾਡੀ ਸਮਾਜ ਨੂੰ ਇਹੀ ਕੋਸ਼ਿਸ਼ ਆ ਮੈਸੇਜ ਦੇਣ ਦੀ ਕਿ ਸਾਰਿਆਂ ਨੂੰ ਇਸ ਚੀਜ਼ ਦੇ ਲਈ ਆਵਾਜ਼ ਉਠਾਉਣੀ ਚਾਹੀਦੀ। ਇਹੀ ਆ ਕਿ ਸਾਡੇ ਸਮਾਜ ਨੂੰ ਜਿਹੜਾ ਆ ਕੋਈ ਵੀ ਸੇਧ ਨਾ ਮਿਲੇ, ਸਾਡਾ ਸਮਾਜ ਜਿਹੜਾ ਇਹਨਾਂ ਚੀਜ਼ਾਂ ਤੋਂ ਜਾਗਰੂਕ ਨਾ ਹੋਵੇ। ਮਤਲਬ ਕਿ ਜੋ ਸਮਾਜ ਨੂੰ ਹੁਣ ਦੇ ਟਾਈਮ 'ਚ ਦਿਖਾਇਆ ਜਾਂਦਾ ਆ, ਉਹ ਸਮਾਜ ਸਾਡਾ ਅਜੇ ਉਸ ਪਾਸੇ ਵੱਲ ਗਿਆ ਨਹੀਂ ਜੋ ਸਾਡੇ ਨਾਲ ਪਹਿਲਾਂ ਹੋਇਆ ਆ। ਸਾਡੇ ਕੋਲ ਕਾਫੀ ਸਟੂਡੈਂਟ ਆ, ਅਸੀਂ ਖੁਦ ਮਤਲਬ ਇਸ ਗੁਰੂ ਘਰ ਦੇ ਵਿੱਚ ਆਣ ਕੇ ਮਹਾਰਾਜ ਜੀ ਦੇ ਥਰੂ ਅਸੀਂ ਬਹੁਤ ਜਾਣਕਾਰੀ ਲਈ ਆ ਕਿ ਸਾਡੇ ਸਮਾਜ ਦੇ ਵਿੱਚ ਪਹਿਲਾਂ ਸਾਡੀਆਂ ਜੋ ਮਹਿਲਾਵਾਂ ਸੀ, ਉਹਨਾਂ ਦੇ ਨਾਲ ਕੀ ਹੋ ਰਿਹਾ ਸੀ। ਸੋ ਇਹ ਹੁਣ ਇਹ ਚਾਹੁੰਦੇ ਆ ਕਿ ਮਤਲਬ ਜਿਹੜੀਆਂ ਸਾਡੀਆਂ ਪੁਰਾਣੀਆਂ ਮਨੂ ਸਮ੍ਰਿਤੀ ਦੇ ਟਾਈਮ ਸੀ, ਜੋ ਚੀਜ਼ਾਂ ਹੋ ਰਹੀਆਂ ਸੀ, ਉਹ ਅਸੀਂ ਨਾ ਦਿਖਾਈਏ। ਇਹਨਾਂ ਦਾ ਮਕਸਦ ਇਹ ਆ ਕਿ ਅਸੀਂ ਮਨੂ ਸਮ੍ਰਿਤੀ ਨੂੰ ਵਾਪਸ ਲੈ ਕੇ ਆਈਏ, ਉਹਨਾਂ ਨੂੰ ਇਹ ਦਿਖਾਈਏ ਕਿ ਮਨੂ ਸਮ੍ਰਿਤੀ ਦੇ ਟਾਈਮ ਜਿਹੜਾ ਸੀਗਾ, ਉਹ ਬਹੁਤ ਵਧੀਆ ਸੀਗਾ। ਇਸ ਲਈ ਉਹਨਾਂ ਨੇ ਉਹਦੇ ਵਿੱਚੋਂ ਜਿਹੜੇ ਸੀਨ ਕਟਵਾਤੇ ਫੂਲੇ ਮੂਵੀ ਦੇ ਵਿੱਚੋਂ। ਹਾਂਜੀ।
ਬਾਰੇ, ਠੀਕ ਆ। ਜਨਰੇਸ਼ਨ ਆਫ ਕੰਪਿਊਟਰ ਦਾ ਮਤਲਬ ਇਹ ਆ ਕਿ ਜਦੋਂ ਕੰਪਿਊਟਰ ਦੀ ਟੈਕਨੋਲੋਜੀ 'ਚ ਜੋ ਜੋ ਚੇਂਜ ਆਉਂਦੇ ਗਏ, ਉਹਨੂੰ ਕਹਿੰਦੇ ਆ ਜਨਰੇਸ਼ਨ ਆਫ ਕੰਪਿਊਟਰ। ਯਾਨੀ ਕਿ ਜਿੱਦਾਂ ਫਸਟ ਜਨਰੇਸ਼ਨ ਸੀਗੀ, ਫਸਟ ਟਾਈਮ ਤੇ ਜਿਹੜੇ ਕੰਪਿਊਟਰ ਸੀ, ਉਹਨਾਂ ਦਾ ਸਾਈਜ਼ ਬਹੁਤ ਜ਼ਿਆਦਾ ਵੱਡਾ ਹੁੰਦਾ ਸੀਗਾ, ਠੀਕ ਆ। ਕੰਪਿਊਟਰ ਨੂੰ ਚਲਾਉਣ ਲਈ ਵੈਕਿਊਮ ਟਿਊਬ ਦੀ ਯੂਜ਼ ਕੀਤਾ ਜਾਂਦਾ ਹੁੰਦਾ ਸੀ। ਉਹਦਾ ਟਾਈਮ ਪੀਰੀਅਡ ਹੈਗਾ 1940 ਤੋਂ ਲੈ ਕੇ 1950 ਤੱਕ, ਠੀਕ ਆ। ਇਹਦਾ ਜਿਹੜਾ ਕੰਪਿਊਟਰ ਦਾ ਜਿਹੜੇ ਸਪੀਡ ਸੀ, ਉਹ ਬਹੁਤ ਜ਼ਿਆਦਾ ਸਲੋ ਹੁੰਦੀ ਸੀ ਉਸ ਟਾਈਮ ਤੇ, ਠੀਕ ਆ। ਬਾਅਦ ਨੂੰ ਜਿੱਦਾਂ ਜਿੱਦਾਂ ਟਾਈਮ ਪੀਰੀਅਡ ਬੀਤਦਾ ਗਿਆ, ਉਸ ਉਸ ਤਰ੍ਹਾਂ ਤਾਂ ਕੰਪਿਊਟਰ ਦੇ ਵਿੱਚ ਕਾਫੀ ਸਾਰੇ ਚੇਂਜਿਸ ਆਉਂਦੇ ਗਏ।
ਦੇਵ ਧੰਨ ਗੁਰਦੇਵ। ਸੈਕਿੰਡ ਜਨਰੇਸ਼ਨ ਦਾ ਟਾਈਮ ਪੀਰੀਅਡ 1956 ਟੂ 1963 ਸੀ। ਇਸ ਦੇ ਵਿੱਚ ਕੱਟ ਹੋ ਜੂ।
ਵੈਕਿਊਮ ਟਿਊਬ ਨੂੰ ਰਿਪਲੇਸਡ ਕੀਤਾ ਗਿਆ ਟਰਾਂਸਿਸਟਰ ਦੇ ਨਾਲ। ਇਸ ਦੀ ਹਾਈ ਸਪੀਡ ਥੋੜ੍ਹੀ ਹਾਈ ਤੇ ਇਸ ਦੇ ਸਾਈਜ਼ ਨੂੰ ਥੋੜ੍ਹਾ ਰਿਡਿਊਸਡ ਕੀਤਾ ਗਿਆ ਵਿਦ ਵੈਕਿਊਮ ਟਿਊਬ ਦੇ ਨਾਲ ਤੇ ਇਸ ਦੀ ਐਗਜ਼ਾਮਪਲ ਆਫ NCR 30 net.
ਧੰਨ ਗੁਰਦੇਵ। ਇਸ ਦੇ ਵਿੱਚ ਥਰਡ ਜਨਰੇਸ਼ਨ ਵਿੱਚ ਦਾ ਇਹਦਾ ਟਾਈਮ ਸੀਗਾ 1964 ਟੂ 1971। ਇਹਦੇ ਵਿੱਚ ਜਿਹੜਾ ਸੀਗਾ ਕਿ ਜਿਹੜੇ ਫਸਟ ਸੈਕਿੰਡ ਜਨਰੇਸ਼ਨ ਤੋਂ ਜਿਹੜੇ ਥਰਡ ਜਨਰੇਸ਼ਨ ਦਾ ਕੰਪਿਊਟਰ ਸੀਗਾ, ਉਹਦੇ ਵਿੱਚ ਉਹਦਾ ਸਾਈਜ਼ ਥੋੜ੍ਹਾ ਛੋਟਾ ਹੋ ਗਿਆ ਅਤੇ ਉਹਦੀ ਸਪੀਡ ਥੋੜ੍ਹੀ ਵੱਧ ਚੁੱਕੀ ਸੀਗੀ। ਅਤੇ ਇਹਦੇ ਵਿੱਚ ਇੰਟੀਗ੍ਰੇਟਿਡ ਸਰਕਿਟ, ਮਤਲਬ IC chip ਦਾ ਯੂਜ਼ ਕੀਤਾ ਜਾਂਦਾ ਸੀਗਾ। ਉਹਦੇ ਨਾਲ ਜਿਹੜੀਆਂ ਇਲੈਕਟ੍ਰਿਕ ਸਰਕਿਟ ਇੱਕ ਦੂਸਰੇ ਨੂੰ ਪਾਸ ਕਰਦੀਆਂ ਸੀ। Thank you.
ਦੇਵ ਧੰਨ ਗੁਰਦੇਵ। ਫੋਰਥ ਜਨਰੇਸ਼ਨ ਦੇ ਕੰਪਿਊਟਰਾਂ ਦੇ ਵਿੱਚ ਉਹਦਾ ਟਾਈਮ ਪੀਰੀਅਡ ਸੀਗਾ 1971 ਟੂ 1985। ਇਹਦੇ ਵਿੱਚ ਜਿਹੜਾ ਇਹਦਾ ਸਾਈਜ਼ ਸੀਗਾ, ਉਹ ਬਹੁਤ ਹੀ ਜ਼ਿਆਦਾ ਛੋਟਾ ਕਰ ਦਿੱਤਾ ਗਿਆ, ਜਿਹਨੂੰ ਕਿ ਅਸੀਂ ਆਸਾਨੀ ਦੇ ਨਾਲ ਚਲਾ ਵੀ ਸਕਦੇ ਸੀ ਅਤੇ ਇਹਦੀ ਜਿਹੜੀ ਸਪੀਡ ਸੀ, ਉਹ ਵੀ ਜ਼ਿਆਦਾ ਤੇਜ਼ ਕਰ ਦਿੱਤੀ ਸੀ। ਇਹਦੇ ਵਿੱਚ ULSB ਅਤੇ VLSI, ਮਤਲਬ ਕਿ ਅਲਟਰਾ ਲਾਰਜ ਸਕੇਲ ਇੰਟੈਲੀਜੈਂਸੀ, ਇਹਨੂੰ ਯੂਜ਼ ਕੀਤਾ ਜਾਂਦਾ ਸੀਗਾ, ਜਿਹਦੇ ਨਾਲ ਕਿ ਜਿਹੜੇ ਕੰਪਿਊਟਰ ਸੀ, ਉਹ ਬਹੁਤ ਜ਼ਿਆਦਾ ਸਪੀਡ ਦੇ ਨਾਲ ਚੱਲਦੇ ਸੀਗੇ। ਫਿਫਥ ਜਨਰੇਸ਼ਨ ਦਾ ਟਾਈਮ ਪੀਰੀਅਡ ਸੀਗਾ 1985 ਟੂ ਹੁਣ ਤੱਕ, ਜਿਹੜੇ ਸਾਡੀ ਹੁਣ ਜਨਰੇਸ਼ਨ ਚੱਲ ਰਹੀ ਆ। ਇਹਦੇ ਵਿੱਚ AI, ਮਤਲਬ ਕਿ ਆਰਟੀਫਿਸ਼ਅਲ ਇੰਟੈਲੀਜੈਂਸ ਯੂਜ਼ ਕੀਤੀ ਜਾਂਦੀ ਸੀਗੀ, ਜਿਹਦੇ ਨਾਲ ਕਿ ਉਹਨਾਂ ਦਾ ਸਾਈਜ਼ ਵੀ ਛੋਟਾ ਹੋ ਗਿਆ, ਇਹਦੀ ਸਪੀਡ ਵੀ ਬਹੁਤ ਤੇਜ਼ ਹੋ ਗਈ ਅਤੇ ਇਹਨੂੰ ਅਸੀਂ ਆਸਾਨੀ ਦੇ ਨਾਲ ਬੈਗ ਵਿੱਚ ਪਾ ਕੇ ਜਿੱਥੇ ਮਰਜ਼ੀ ਲੈ ਕੇ ਜਾ ਸਕਦੇ। Thank you.
ਮੈਂ ਅਮਰਜੀਤ ਕੌਰ, ਡਾਟਰ ਆਫ ਸਵਰਨ ਦਾਸ ਸੰਧੂ, BPO Maheru, district Kapurthala, ਤਹਿਸੀਲ ਫਗਵਾੜਾ ਤੋਂ ਬਿਲੋਂਗ ਕਰਦੀ ਹਾਂ। ਮੈਂ ਇੱਥੇ Jan Punjabi news live ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਮੈਂ ਇੱਥੇ ਬਲੱਡ ਡੋਨੇਟ ਕਰਨ ਆਈ ਹਾਂ। ਮੈਂ ਇੱਥੇ ਪਹਿਲਾਂ ਵੀ ਬਲੱਡ ਡੋਨੇਟ ਕੀਤਾ ਹੋਇਆ ਹੈ। ਮੈਂ ਬੱਲਾਂ ਵੀ ਬਲੱਡ ਡੋਨੇਟ ਕਰਦੀ ਹੂੰ। ਮੈਂ ਪਿਮਸ ਦੇ ਵਿੱਚ ਵੀ ਬਲੱਡ ਡੋਨੇਟ ਕਰਦੀ ਹੂੰ। ਮੇਰੀ ਮੰਮਾ ਦੀਆਂ ਕਿਡਨੀਆਂ ਫੇਲ ਹੋਈਆਂ ਸਨ, ਜਦ ਕਿ ਸਾਨੂੰ ਖੂਨ ਦੀ ਅਹਿਮੀਅਤ ਦਾ ਪਤਾ ਹੈ। ਅਸੀਂ ਇਕੱਲੇ ਇਕੱਲੇ ਬੰਦੇ ਕੋਲੋਂ ਖੂਨ ਲੈ ਕੇ ਆਪਣੀ ਮਾਂ ਨੂੰ ਦਿੱਤਾ ਹੋਇਆ। ਕੋਈ ਇੱਦਾਂ ਦਾ ਬੰਦਾ ਨਹੀਂ ਹੈ ਕਿ ਜਿਨ੍ਹਾਂ ਕੋਲੋਂ ਅਸੀਂ ਖੂਨ ਨਾ ਲਿਆ ਹੋਵੇ। ਸਾਡੀ ਸਾਰੀ ਕਮਾਈ ਕਿਡਨੀ ਲਾਈਫ ਲਾਈਨ ਦੇ ਵਿੱਚ ਲੱਗ ਗਈ। ਅਸੀਂ ਅੱਜ ਤੱਕ ਆਪਣੀ ਮਾਂ ਪਿਓ ਨੂੰ ਯਾਦ ਕਰਦੇ ਹਾਂ। ਮੇਰੇ ਸਹੁਰਾ ਸਾਹਿਬ ਬਲਾਈਂਡ ਹਨ ਅੱਖਾਂ ਤੋਂ। ਸਾਨੂੰ ਥੈਨ ਹਸਪੀਟਲ, ਅਸੀਂ ਕੋਈ ਦੁਨੀਆ ਦਾ ਹਸਪੀਟਲ ਨਹੀਂ ਛੱਡਿਆ। ਅਸੀਂ ਕਿਡਨੀ ਕੋਈ ਵੀ ਲਾਈਫ ਲਾਈਨ ਦੀ ਕਿਡਨੀ ਦਾ ਕੋਈ ਹਸਪੀਟਲ ਨਹੀਂ ਛੱਡਿਆ। ਸਾਨੂੰ ਇਸ ਖੂਨ ਦੀ ਅਹਿਮੀਅਤ ਦਾ ਪਤਾ ਹੈ ਕਿ ਖੂਨਦਾਨ ਮਹਾਂਦਾਨ ਹੈ। ਸਾਨੂੰ ਖੂਨਦਾਨ ਕਰਨਾ ਚਾਹੀਦਾ ਹੈ। ਸਾਨੂੰ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਉਣਾ ਚਾਹੀਦਾ ਹੈ। ਸਾਨੂੰ ਆਪਣੇ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖਣਾ ਚਾਹੀਦਾ ਹੈ। ਸਾਨੂੰ ਹਰ ਇੱਕ ਦਾ ਧਿਆਨ ਰੱਖਣਾ ਚਾਹੀਦਾ ਹੈ। ਸੰਤ ਕ੍ਰਿਸ਼ਨ ਨਾਥ ਮਹਾਰਾਜ ਜੀ, ਅਸੀਂ ਮੈਂ ਜੀਟੀ ਰੋਡ ਨਗਰੀ ਚਹੇੜੂ ਤੋਂ ਬੋਲ ਰਹੇ ਹਾਂ। ਸੰਤ ਬਾਬਾ ਫੂਲਨਾਥ ਜੀ, ਸੰਤ ਬਾਬਾ ਬ੍ਰਹਮਨਾਥ ਜੀ, ਸੰਤ ਕੌਮ ਅਮਰ ਸ਼ਹੀਦ ਸਤਿਗੁਰ ਕ੍ਰਿਸ਼ਨ ਨਾਥ ਜੀ ਮਹਾਰਾਜ ਜੀ ਦੇ ਡੇਰੇ ਤੇ ਬੈਠੇ ਹਾਂ। ਉਹਨਾਂ ਦਾ ਬਹੁਤ ਵੱਡਾ ਉਪਰਾਲਾ ਹੈ। ਉਹਨਾਂ ਨੇ ਸਵਿਤਰੀ ਬਾਈ ਮਹਾ ਫੂਲੇ ਫ੍ਰੀ ਸੈਂਟਰ ਖੋਲ੍ਹਿਆ ਹੋਇਆ ਹੈ। ਉਹਨਾਂ ਨੇ ਇਸ ਡੇਰੇ ਦੇ ਵਿੱਚ ਇੰਨਾ ਕੁ ਯੋਗਦਾਨ ਹੈ ਕਿ ਉਹਨਾਂ ਨੇ ਆਪਣਾ ਇੱਕ ਇੱਕ ਤਨ ਦਾ ਕਣਕਾ ਕਣਕਾ ਨਿਛਾਵਰ ਕੀਤਾ ਹੋਇਆ ਹੈ। ਉਹ ਇਹੀ ਚਾਹੁੰਦੇ ਹਨ ਕਿ ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਬਸੇ, ਰਵਿਦਾਸ ਰਹੇ ਪ੍ਰਸੰਨ। ਹਰ ਸੋ ਹੀਰਾ ਛਾੜ ਕੇ ਕਰੇ ਆਨ ਕੀ ਆਸ, ਤੇ ਨਰ ਦੋਜਖ ਜਾਏਂਗੇ, ਸਤ ਪਾ ਕੇ ਰਵਿਦਾਸ।
ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਅੱਜ ਅਸੀਂ Dera Sant Baba Phool Nath ਜੀ, ਡੇਰਾ ਸੰਤ ਬਾਬਾ ਬ੍ਰਹਮਨਾਥ ਜੀ ਮਹਾਰਾਜ ਜੀ ਦੇ ਨਾਨਕ ਨਗਰੀ ਚਹੇੜੂ ਡੇਰੇ ਵਿਖੇ ਖੂਨਦਾਨ ਕੈਂਪ ਲਗਾਇਆ ਗਿਆ ਹੈ। ਉੱਥੇ ਖੂਨ ਦਾਨ ਕੀਤਾ ਹੈ ਜੀ ਅਸੀਂ, ਤੋਂ ਜਿਹੜੇ ਲੋੜਵੰਦ ਪਰਿਵਾਰਾਂ ਨੂੰ ਖੂਨ ਦੀ ਲੋੜ ਹੋਵੇ, ਬੜੀ ਆਸਾਨੀ ਨਾਲ ਉਹਨਾਂ ਨੂੰ ਮਿਲ ਸਕੇ। ਸੋ ਬਹੁਤ ਬਹੁਤ ਧੰਨਵਾਦ ਹੈ ਜੀ। ਜੈਕਾਰਾ ਬਾਬਾ ਫੂਲਨਾਥ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ।
ਧੰਨ ਧੰਨ ਡੇਰਾ 108 ਸੰਤ ਬਾਬਾ ਫੂਲਨਾਥ ਜੀ ਮਹਾਰਾਜ, ਨਾਨਕ ਨਗਰੀ ਜੀਟੀ ਰੋਡ ਚਹੇੜੂ ਡੇਰੇ ਵਿਖੇ ਸਲਾਨਾ ਜੋੜ ਮੇਲੇ ਤੇ ਪਹੁੰਚੀਆਂ ਨੇ। ਸਾਰਿਆਂ ਨੂੰ ਮੇਲੇ ਦੀਆਂ ਬਹੁਤ ਬਹੁਤ ਮੁਬਾਰਕਾਂ। ਇਹ ਡੇਰਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ, ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਜੋ ਵਿਚਾਰਧਾਰਾ ਹੈ, ਫਲਸਫਾ ਹੈ, ਉਸ ਨੂੰ ਦੇਸ਼ ਵਿਦੇਸ਼ ਦੇ ਵਿੱਚ ਪ੍ਰਚਾਰਤ ਕਰ ਰਿਹਾ ਹੈ। ਸੰਤ ਮਹਾਰਾਜ ਜੀ, sant krishan nath ji, ਗੱਦੀ ਨਸ਼ੀਨ ਧੰਨ ਧੰਨ ਡੇਰਾ 108 ਸੰਤ ਬਾਬਾ ਫੂਲਨਾਥ ਜੀ ਮਹਾਰਾਜ, ਨਾਨਕ ਨਗਰੀ ਜੀਟੀ ਰੋਡ ਚਹੇੜੂ, ਦੇਸ਼ਾਂ ਵਿਦੇਸ਼ਾਂ ਵਿੱਚ ਜਾ ਕਰਕੇ ਸੰਗਤਾਂ ਨੂੰ ਸਤਿਗੁਰਾਂ ਦੀ ਬਾਣੀ ਕਿ ਇਹ ਦੁਨੀਆ ਦੇ ਲੋਕੋ, ਜੇ ਤੁਸੀਂ ਸਮਾਜ ਵਿੱਚ ਕਾਮਯਾਬ ਹੋਣਾ ਹੈ ਤਾਂ ਸਿੱਖਿਆ ਪ੍ਰਾਪਤ ਕਰੋ। ਗੁਰੂ ਰਵਿਦਾਸ ਮਹਾਰਾਜ ਜੀ ਨੇ ਆਪਣੀ ਬਾਣੀ 'ਚ ਬਿਆਨ ਕੀਤਾ ਹੈ, ਉਪਜਿਓ ਗਿਆਨ ਹੁਆ ਪ੍ਰਗਾਸ। ਤੇ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਸਭ ਤੋਂ ਪਹਿਲਾ ਮੰਤਰ ਦਿੱਤਾ ਪੜ੍ਹੋ। ਤੇ ਉਸ ਦੇ ਲਈ ਜਦੋਂ ਡਾਕਟਰ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਭਾਰਤ ਰਤਨ ਸੰਤਾਂ ਦੇ ਮਹਾਂਪੁਰਸ਼ਾਂ ਦੇ ਕੋਲ ਫਿਲੌਰ ਵਿਖੇ ਆਏ, ਜਦੋਂ ਦੁੱਖ ਦਰਦ ਸੰਤ ਬ੍ਰਹਮਦਾਸ ਜੀ ਅਕਲਪੁਰਾ ਰੋਡ ਫਿਲੌਰ, ਉਹਨਾਂ ਨੇ ਆਪਣੇ ਸਮਾਜ ਦਾ ਦੁੱਖ ਦਰਦ ਦੱਸਿਆ, ਤਾਂ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਆਖਿਆ, ਮਹਾਰਾਜ ਜੀ ਤੁਸੀਂ ਇੰਨਾ ਦਰਦ ਮਹਿਸੂਸ ਕਰਦੇ ਹੋ, ਤੁਸੀਂ ਆਪ ਵੀ ਯਤਨ ਕਰੋ, ਸਕੂਲ ਖੋਲ੍ਹੋ। ਤਾਂ ਫਿਰ ਉਹਨਾਂ ਨੇ ਮਹਾਂਪੁਰਸ਼ਾਂ ਨੇ ਆਖਿਆ, ਬੇਟਾ ਇਹੀ ਤਾਂ ਅਸੀਂ ਰੋਣਾ ਰੋਂਦੇ ਹਾਂ ਤੇਰੇ ਕੋਲ ਕਿ ਸਾਡੇ ਬੱਚੇ ਪੜ੍ਹ ਲਿਖ ਕੇ ਨੌਕਰੀਆਂ ਪ੍ਰਾਪਤ ਕਰਨ, ਸਾਡੇ ਘਰਾਂ ਵਿੱਚ ਧਨ ਆਵੇ, ਪੈਸਾ ਆਵੇ, ਅਸੀਂ ਖੁਸ਼ਹਾਲ ਹੋਈਏ, ਅਸੀਂ ਵੀ ਸਕੂਲ ਖੋਲ੍ਹੀਏ। ਤਾਂ ਉਹ ਜਿਹੜਾ ਬਚਨ ਹੈ ਸੰਤਾਂ ਦਾ, ਉਹ ਪੂਰਾ ਹੋਇਆ। ਹੁਣ ਸਾਡੇ ਕੋਲ ਪੈਸੇ ਆਏ, ਸਾਡੇ ਬੱਚਿਆਂ ਨੇ ਦੇਸ਼ ਵਿਦੇਸ਼ ਵਿੱਚ ਜਾ ਕੇ ਕਮਾਈ ਕੀਤੀ ਤੇ ਉਹ ਆਪਣੇ ਸੰਤਾਂ ਮਹਾਂਪੁਰਸ਼ਾਂ ਨੂੰ ਦਸਵੰਧ ਕੱਢ ਕੇ ਦਿੰਦੇ ਆ, ਜਿਹਦੇ ਸਦਕਾ ਡੇਰਾ ਸੰਤ ਬਾਬਾ ਸੰਤ ਸਰਵਣਦਾਸ ਮਹਾਰਾਜ ਜੀ ਸੱਚਖੰਡ ਬੱਲਾ ਸੰਤਾਂ ਨੇ ਇੱਥੇ ਹਦੀਆਬਾਦ ਵਿਖੇ ਸੰਤ ਸਰਵਣਦਾਸ ਮਾਡਲ ਸਕੂਲ ਖੋਲ੍ਹਿਆ। ਫਿਲੌਰ ਵਿਖੇ ਮਹਾਰਾਜ ਜੀ ਸੰਤ ਬ੍ਰਹਮਦਾਸ ਮਹਾਰਾਜ ਜੀ ਨੇ ਸਕੂਲ ਖੋਲ੍ਹਿਆ। ਇਸੇ ਤਰ੍ਹਾਂ ਸੰਤ ਕੁਲਵੰਤ ਰਾਮ ਜੀ ਪ੍ਰਧਾਨ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਰਜਿਸਟਰਡ punjab, ਉਹਨਾਂ ਨੇ ਸਤਿਗੁਰੂ ਰਵਿਦਾਸ ਪਬਲਿਕ ਸਕੂਲ ਖੋਲ੍ਹਿਆ। ਇਹ ਡੇਰਾ ਸੰਤ ਬਾਬਾ ਫੂਲਨਾਥ ਜੀ ਮਹਾਰਾਜ, ਨਾਨਕ ਨਗਰੀ ਜੀਟੀ ਰੋਡ ਚਹੇੜੂ, ਇਹਨਾਂ ਦੇ ਮਹਾਂਪੁਰਸ਼ਾਂ ਨੇ 2002-3 ਦੇ ਵਿੱਚ ਜੈਤੇ ਵਾਲੀ ਜਿੱਥੇ ਸੰਤ ਬਾਬਾ ਫੂਲਨਾਥ ਜੀ ਨੇ ਭਗਤੀ ਕੀਤੀ, ਉੱਥੇ ਉਹਨਾਂ ਨੇ ਸਕੂਲ ਖੋਲ੍ਹਿਆ। ਇਹ ਜਿਹੜਾ ਡੇਰਾ ਹੈ ਇਹ ਐਜੂਕੇਸ਼ਨ ਦੇ ਵਿੱਚ ਹੋਰ ਅੱਗੇ ਵਧਦਾ ਜਾ ਰਿਹਾ ਹੈ। 17 ਅਕਤੂਬਰ 2023 ਨੂੰ ਸੰਤ ਮਹਾਰਾਜ ਜੀ ਸੰਤ ਕ੍ਰਿਸ਼ਨਨਾਥ ਮਹਾਰਾਜ ਜੀ ਨੇ ਆਪਣੇ ਜਨਮ ਦਿਨ ਨੂੰ ਸਮਰਪਿਤ ਇਹ tuition centre Mata Savitri Bai free tuition centre ਜਿਹੜਾ ਉਹ ਖੋਲ੍ਹਿਆ, ਜਿੱਥੇ ਬੱਚਿਆਂ ਨੂੰ 2 ਵਜੇ ਤੋਂ ਲੈ ਕੇ ਸ਼ਾਮ ਦੇ 7 ਵਜੇ ਤੱਕ ਇੰਗਲਿਸ਼ ਸਪੋਕਨ, ਕੰਪਿਊਟਰ ਤੇ ਉਹਨਾਂ ਦਾ ਹੋਮਵਰਕ ਜਿਹੜਾ ਉਹ ਇੱਥੇ ਕਰਾਇਆ ਜਾਂਦਾ ਹੈ। 10 ਟੀਚਰ ਨੇ ਜਿਹੜੇ ਬਹੁਤ ਵਧੀਆ ਐਜੂਕੇਸ਼ਨ ਦਿੰਦੇ ਨੇ। ਸਿਰਫ ਤੇ ਸਿਰਫ ਇੱਕੋ ਹੀ ਮਾਂ ਬਾਪ ਤੋਂ ਬਿਆਨ ਲਿਆ ਜਾਂਦਾ ਹੈ ਕਿ ਉਹ ਆਪਣੇ ਬੱਚਿਆਂ ਦੇ ਜੇ ਉਹ ਸ਼ਰਾਰਤ ਕਰਨਗੇ ਉਹਦੇ ਜ਼ਿੰਮੇਵਾਰ ਆਪ ਹੋਣਗੇ, ਇਹੀ ਉਹਨਾਂ ਤੋਂ ਲਿਆ ਜਾਂਦਾ। ਉਹਨਾਂ ਨੂੰ ਸਟੇਸ਼ਨਰੀ ਫਰੀ ਦਿੱਤੀ ਜਾਂਦੀ ਹੈ, ਉਹਨਾਂ ਦਾ ਖਾਣਾ ਪੀਣਾ ਇੱਥੇ ਫਰੀ ਹੈ ਤੇ ਨਾਲ ਅਧਿਆਪਕ ਜਿਹੜੇ ਬੜੇ ਪਿਆਰ ਨਾਲ ਪੜ੍ਹਾਉਂਦੇ ਆ। ਤੇ ਇਹਦੇ ਨਾਲ ਇਹ ਜਿਹੜਾ ਟਿਊਸ਼ਨ ਸੈਂਟਰ ਖੋਲ੍ਹਿਆ ਗਿਆ, ਇਹਦੇ 15 ਸਾਲਾਂ ਬਾਅਦ ਰਿਜ਼ਲਟ ਜਿਹੜੇ ਉਹ ਦਿਸਣੇ ਆ, ਜਦੋਂ ਇੱਥੋਂ ਦੇ ਬੱਚੇ ਜਿਹੜੇ ਆ ਵੱਡੇ ਵੱਡੇ ਕੰਪੀਟੀਸ਼ਨਾਂ ਵਿੱਚ ਬੈਠਣਗੇ, ਉਹਨਾਂ ਵਿੱਚ ਉਹ ਸਫਲ ਹੋਣਗੇ ਤੇ ਫਿਰ ਉਹ ਗੁਣਗਾਨ ਕਰਨਗੇ ਕਿ ਸੰਤਾਂ ਮਹਾਂਪੁਰਸ਼ਾਂ ਨੇ ਐਜੂਕੇਸ਼ਨ ਦੇ ਵਿੱਚ ਸਾਡੀ ਮਦਦ ਕੀਤੀ। ਤਾਂ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ, ਦੁਨੀਆ ਵਿੱਚ ਬਹੁਤ ਸਾਰੇ ਪ੍ਰਾਣੀ ਨੇ ਜਿਨ੍ਹਾਂ ਨੂੰ ਦਿਨੇ ਦਿਖਾਈ ਨਹੀਂ ਦਿੰਦਾ, ਬਹੁਤ ਸਾਰੇ ਪ੍ਰਾਣੀ ਨੇ ਜਿਨ੍ਹਾਂ ਨੂੰ ਰਾਤ ਨੂੰ ਦਿਖਾਈ ਨਹੀਂ ਦਿੰਦਾ, ਪਰੰਤੂ ਮੇਰੇ ਸਤਿਗੁਰੂ ਰਵਿਦਾਸ ਮਹਾਰਾਜ ਬਿਆਨ ਕਰਦੇ ਨੇ ਕਿ ਜਿਹਨੂੰ ਗਿਆਨ ਨਹੀਂ ਹੈ ਨਾ ਉਹਨੂੰ ਦਿਨੇ ਦਿਖਾਈ ਦਿੰਦਾ, ਨਾ ਉਹਨੂੰ ਰਾਤ ਨੂੰ ਦਿਖਾਈ ਦਿੰਦਾ। ਇਸ ਲਈ ਗਿਆਨ ਜਿਹੜਾ ਹੈ ਉਹ ਸਾਰੀਆਂ ਸਫਲਤਾਵਾਂ ਦੀ ਕੁੰਜੀ ਹੈ। ਤੇ ਮਹਾਰਾਜ ਜੀ ਇੱਥੇ ਨਸ਼ਿਆਂ ਦੇ ਵਿਰੁੱਧ ਵੀ ਜਿਹੜੀ ਆ ਉਹ ਸਿੱਖਿਆ ਦਿੰਦੇ ਆ, ਇੱਥੇ ਬਿਆਨ ਦਿੱਤਾ ਜਾਂਦਾ ਹੈ। ਮਹਾਰਾਜ ਬਖਿਆਨ ਕਰਦੇ ਨੇ, ਰਵਿਦਾਸ ਮਧੁਰਾ ਕਿਆ ਪੀਜੀਏ ਜੋ ਚੜੇ ਚੜੇ ਉਤਰਾਏ, ਨਾਮ ਮਹਾਰਸ ਪੀਜੀਏ ਜੋ ਚੜੇ ਨਹੀਂ ਉਤਰਾਏ। ਇੱਥੇ ਧਾਗੇ, ਤਵੀਤ, ਟੂਣੇ, ਟਾਮਣ ਸਾਰਿਆਂ ਦਾ ਜਿਹੜਾ ਹੈ ਉਹ ਖੰਡਨ ਕੀਤਾ ਜਾਂਦਾ ਹੈ। ਕੇਵਲ ਵਿਗਿਆਨ ਦੇ ਅਨੁਸਾਰ ਹੀ ਜ਼ਿੰਦਗੀ ਜਿਹੜੀ ਆ ਉਹ ਜਿਊਣ ਦਾ ਸੰਦੇਸ਼ ਦਿੱਤਾ ਜਾਂਦਾ ਹੈ। ਤੇ ਡੇਰਾ ਸੰਤ ਬਾਬਾ ਫੂਲਨਾਥ ਮਹਾਰਾਜ ਜੀ ਜਿਹੜੇ ਨੇ ਉਹ ਗੁਰੂ ਰਵਿਦਾਸ ਡਾਕਟਰ ਭੀਮ ਰਾਓ ਅੰਬੇਡਕਰ ਦੀ ਸਿੱਖਿਆ ਦੇ ਉੱਤੇ ਚੱਲ ਕੇ ਇੱਕ ਚਾਨਣ ਮਨਾਰਾ ਜਿਹੜਾ ਹੈ ਉਹ ਦੁਨੀਆ ਵਿੱਚ ਕਾਇਮ ਕੀਤਾ ਹੈ। ਸੰਤ ਮਹਾਰਾਜ ਜੀ ਵਿਦਵਾਨਾਂ ਦੀ ਬੜੀ ਕਦਰ ਕਰਦੇ ਆ, ਬੱਚਿਆਂ ਨੂੰ ਫ੍ਰੀ ਸਟੇਸ਼ਨਰੀ ਦਿੰਦੇ ਆ, ਬੱਚਿਆਂ ਨੂੰ ਗੋਲਡ ਮੈਡਲ ਵੀ ਦਿੰਦੇ ਆ ਤੇ ਵਿਦਵਾਨਾਂ ਨੂੰ ਗੋਲਡ ਮੈਡਲਾਂ ਨਾਲ ਸਨਮਾਨਿਤ ਕਰਦੇ ਆ। ਤੇ ਇਸ ਜੋ ਮੇਲਾ ਹੈ ਉਹਦੇ ਵਿੱਚ ਸੰਤ ਮਹਾਂਪੁਰਸ਼ ਜਿਹੜੇ ਆ ਉਹ ਸੰਗਤਾਂ ਨੂੰ ਸਤਸੰਗ ਰਾਹੀਂ ਇਹ ਜਿਹੜੇ ਅੰਧ ਵਿਸ਼ਵਾਸ ਹੈ ਉਹਨਾਂ ਤੋਂ ਬਚਣ ਦਾ ਜਿਹੜਾ ਆ ਉਹ ਸੰਦੇਸ਼ ਦਿੰਦੇ। ਨਾਲ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ, ਕਿਰਤ ਕਰੋ, ਨੇਕ ਕਮਾਈ ਜੋ ਕਰੈ ਗ੍ਰਹਿ ਤਜ ਬਣ ਨਾ ਜਾਏ, ਰਵਿਦਾਸ ਹਮਾਰੋ ਰਾਮ ਰਾਏ ਮਿਲਿਓ ਗ੍ਰਹਿ ਮੇ ਆਏ। ਵੀ ਨੇਕ ਕਮਾਈ ਕਰਨੀ ਚਾਹੀਦੀ, ਨਸ਼ਿਆਂ ਤੋਂ ਬਚਣਾ ਚਾਹੀਦਾ ਹੈ, ਗਿਆਨ ਪ੍ਰਾਪਤ ਕਰਨਾ ਚਾਹੀਦਾ ਹੈ। ਤੇ ਜਦੋਂ ਗਿਆਨ ਹੋਊਗਾ ਤੁਹਾਨੂੰ ਦੁਨੀਆ ਦੂਰੋਂ ਦੂਰੋਂ ਜਿਹੜੀ ਆ ਤੁਹਾਨੂੰ ਪਛਾਣ ਲਏਗੀ। ਸਾਰੀਆਂ ਸੰਗਤਾਂ ਨੂੰ ਮੇਲੇ ਦੀਆਂ ਬਹੁਤ ਬਹੁਤ ਮੁਬਾਰਕਾਂ। ਇੱਧਰ ਖੂਨਦਾਨ ਕੈਂਪ ਲੱਗਾ ਹੋਇਆ ਹੈ ਇੱਥੇ ਜਿਹੜੇ, ਕਿਉਂਕਿ ਖੂਨਦਾਨ ਜਿਹੜਾ ਇੱਕ ਮਹਾਨ ਦਾਨ ਹੈ, ਇਹਦੇ ਨਾਲ ਕਿਸੇ ਪ੍ਰਾਣੀ ਦੀ ਜਿਹੜਾ 83,99,999 ਜੂਨਾਂ ਭੁਗਤਣ ਤੋਂ ਬਾਅਦ ਕੋਈ ਐਕਸੀਡੈਂਟ ਦਾ ਸ਼ਿਕਾਰ ਹੁੰਦਾ, ਉਸ ਨੂੰ ਖੂਨ ਦੇ ਨਾਲ ਜਿਹੜਾ ਦੁਬਾਰਾ ਜਿੰਦਾ ਕੀਤਾ ਜਾ ਸਕਦਾ। ਖੂਨਦਾਨ ਕੈਂਪ ਲੱਗਾ। ਇੱਧਰ ਮਾਤਾ ਬਾਈ ਸੁਮਿਤਰੀ ਬਾਈ ਫੂਲੇ ਜੀ ਦਾ ਫ੍ਰੀ ਟਿਊਸ਼ਨ ਸੈਂਟਰ ਦਾ ਐਗਜ਼ੀਬਿਸ਼ਨ ਪ੍ਰਦਰਸ਼ਨੀ ਲੱਗੀ ਹੋਈ ਹੈ। ਟੀਚਰ ਨੇ ਇਸ ਜਿਹੜੀ ਟਿਊਸ਼ਨ ਸੈਂਟਰ ਉਹਦੇ ਇੰਚਾਰਜ ਨੇ ਮੇਰੇ ਨਾਲ, ਇਹ ਇਹਨਾਂ ਨੇ ਬੜੇ ਚਾਅ ਨਾਲ ਸਾਰੀਆਂ ਸੰਗਤਾਂ ਨੂੰ ਜਿਹੜਾ ਉਹ ਦਿਖਾਉਂਦੇ ਨੇ। ਉੱਧਰ ਠੰਡੇ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲੱਗੀਆਂ ਹੋਈਆਂ ਤੇ ਹੁਣ ਭੋਗ ਪੈਣ ਉਪਰੰਤ ਜਿਹੜੀ ਵਿਸ਼ਾਲ ਸਟੇਜ ਸਜੇਗੀ, ਸੰਤਾਂ ਮਹਾਂਪੁਰਸ਼ਾਂ ਦੇ ਪ੍ਰਵਚਨ ਹੋਣਗੇ। ਤੁਹਾਡਾ
ਗੁਰੂ ਨਾਨਕ ਜੀ ਦੀ ਨਗਰੀ ਦੇ ਵਿੱਚ ਚਹੇੜੂ ਵਿਖੇ ਖੂਨਦਾਨ ਕੈਂਪ ਚੱਲ ਰਿਹਾ ਹੈ, ਜਿਸ ਵਿੱਚ ਸਾਡੇ ਬਾਬਾ ਸਾਹਿਬ ਜੀ ਦਾ ਜੋ ਜਨਮ ਦਿਵਸ ਮਨਾਇਆ ਜਾ ਰਿਹਾ ਹੈ, ਉਹਦੇ ਸਦਕੇ ਖੂਨਦਾਨ ਕੈਂਪ ਚੱਲ ਰਿਹਾ ਹੈ, ਜੋ ਸੰਤਾਂ ਦੀ ਮਿਹਰਬਾਨੀ ਦੇ ਸਦਕੇ, ਉਹਨਾਂ ਦੇ ਆਸ਼ੀਰਵਾਦ ਦੇ ਸਦਕੇ ਚੱਲ ਰਿਹਾ ਜੀ। ਇੱਥੇ ਵੱਧ ਚੜ੍ਹ ਕੇ ਸੰਗਤਾਂ ਜੋ ਹੈ ਖੂਨਦਾਨ ਕਰ ਰਹੀਆਂ ਨੇ। ਇਹ ਜਿਹੜਾ ਖੂਨਦਾਨ ਕੈਂਪ ਚੱਲ ਰਿਹਾ ਹੈ, ਬਲੱਡ ਸੈਂਟਰ ਆਫ ਆਰਥੋਨੋਵਾ ਜਲੰਧਰ ਦੇ ਵੱਲੋਂ ਲਗਾਇਆ ਗਿਆ ਹੈ, ਜਿਸ ਇਹ ਖੂਨ ਜਿਹੜਾ ਲੋੜਵੰਦ ਮਰੀਜ਼ਾਂ ਨੂੰ।